ਜਿਹੜੇ ਨੇ ਉਹ ਨੋਮੀਨੇਸ਼ਨ ਲੈਟਰ ਭਰ ਰਹੇ ਨੇ, ਨਾਮਜ਼ਦਗੀ ਪੱਤਰ ਕਿਤੇ ਨਾ ਕਿਤੇ ਭਰੇ ਜਾ ਰਹੇ ਨੇ ਤੇ ਅਜੇ ਵੀ ਇਹ ਜਿਹੜਾ ਸਿਲਸਿਲਾ ਜਾਰੀ ਹੈ ਤੇ ਸਾਰੇ ਹਲਕਿਆਂ ਦੇ ਜਿਹੜੇ ਇੱਥੇ ਲੀਡਰ ਨੇ ਉਹ ਆਪੋ ਆਪਣੇ ਨਾਮਜ਼ਦਗੀ ਪੱਤਰ ਵੀ ਭਰ ਰਹੇ ਨੇ।
ਬਿਲਕੁਲ।
ਤੇ ਸਭ ਤੋਂ ਵੱਡੀ ਗੱਲ ਹੈ ਕਿ ਨਾਮਜ਼ਦਗੀ ਪੱਤਰ ਵੀ ਹੁਣ ਭਰੇ ਜਾ ਚੁੱਕੇ ਨੇ ਇੱਥੇ ਕਿਤੇ ਨਾ ਕਿਤੇ, ਤੇ ਜਿਹੜਾ ਹੁਣ ਕਿਤੇ ਨਾ ਕਿਤੇ ਰੈਲੀਆਂ ਚੱਲ ਰਹੀਆਂ ਨੇ, ਰੋਡ ਸ਼ੋਅ ਚੱਲ ਰਹੇ ਨੇ, ਜਿਨ੍ਹਾਂ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਲੋਕਾਂ ਦੇ ਨਾਲ ਇੱਕ ਹੁੰਦਾ ਕਿ ਰਾਬਤਾ ਬਣਾ ਕੇ ਰੱਖਣਾ।
ਹੂੰ। ਬਿਲਕੁਲ।
ਜੀ ਬਿਲਕੁਲ, ਇੱਥੇ ਤਾਂ ਅੱਜ ਦੀ ਹੀ ਖਬਰ ਹੈ ਕਿ ਕਰਮਜੀਤ ਸਿੰਘ ਅਨਮੋਲ ਜਿਹੜੇ ਨੇ ਉਹਨਾਂ ਨੇ ਵੀ ਆਪਣੇ ਜਿਹੜਾ ਸ਼ਕਤੀ ਪ੍ਰਦਰਸ਼ਨ ਹੈ ਸੜਕ ਉੱਤੇ ਕੀਤਾ ਹੈ ਤੇ ਉਹਦੇ ਵਿੱਚ ਵੀ ਬਹੁਤ ਵੱਡੇ ਵੱਡੇ ਸਿਤਾਰੇ ਉਹਨਾਂ ਨੂੰ ਸਪੋਰਟ ਕਰਨ ਪਹੁੰਚੇ ਨੇ।
ਹੂੰ।
ਇਸ ਤੋਂ ਇਲਾਵਾ ਜਿਹੜੇ ਹੋਰ ਵੀ ਵੱਡੇ ਵੱਡੇ ਲੀਡਰ ਨੇ ਉਹ ਵੀ ਆਪਣੇ ਰੋਡ ਸ਼ੋਅ ਕਰ ਚੁੱਕੇ ਨੇ।
ਬਿਲਕੁਲ। ਹੂੰ।
ਹੰਸਰਾਜ ਹੰਸ ਜਿਹੜੇ ਨੇ ਉਹ ਵੀ ਲਗਾਤਾਰ ਇੱਥੇ ਕਰ ਰਹੇ ਨੇ।
ਹੂੰ।
ਤੇ ਸਭ ਤੋਂ ਵੱਡੀ ਗੱਲ ਹੈ ਕਿ ਦੇਖੋ ਚੋਣ ਦਫ਼ਤਰ ਬਣ ਰਹੇ ਨੇ।
ਹੂੰ।
ਸਭ ਤੋਂ ਵੱਡੀ ਗੱਲ ਹੈ ਕਿ ਹਰ ਹਲਕੇ ਦੇ ਵਿੱਚ ਆਪੋ ਆਪਣੇ ਜਿਹੜੇ ਚੋਣ ਦਫ਼ਤਰ ਨੇ ਉਹ ਬਣਾਏ ਜਾ ਰਹੇ ਨੇ ਤੇ ਚੋਣ ਦਫ਼ਤਰਾਂ ਦੇ ਵਿੱਚ ਜਿਹੜੀ ਚੋਣਾਂ ਦੀਆਂ ਸਾਰੀ ਸਰਗਰਮੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ।
ਬਿਲਕੁਲ।
ਜੀ।
ਦੇਖੋ, ਜਿਵੇਂ ਹੁਣ ਮਾਨਸੂਨ ਜਿਹੜੇ ਪੰਦਰਾਂ ਸੋਲਾਂ ਦਿਨ ਜਿਹੜੇ ਰਹਿ ਗਏ ਨੇ ਚੋਣਾਂ ਦੇ ਆਉਣ ਦਾ, ਕਿਉਂਕਿ ਇੱਕ ਜੂਨ ਜਿਹੜੀ ਹੈ VOTING ਹੋਣੀ ਹੈ।
ਹੂੰ ਹੂੰ
ਹੁਣ ਦੇਖਣੀ ਹੋਵੇਗਾ ਕਿਹੜੀ ਪਾਰਟੀ ਜਿਹੜੀ ਅੱਗੇ ਆਉਂਦੀ ਹੈ, ਕਿਹੜੀ ਪਾਰਟੀ ਜਿਹੜੀ ਹੈ ਬਾਜੀ ਮਾਰਦੀ ਹੈ।
ਜੀ,
ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਚੋਣ ਪ੍ਰਚਾਰ ਕਰਨ ਲਈ ਹਰ ਲੀਡਰ ਜਿਹੜੇ ਸਰਗਰਮ ਦਿਖਾਈ ਦੇ ਰਹੇ ਨੇ, ਹਰ ਲੀਡਰ ਜਿਹੜਾ ਹੈ ਰੋਡ ਸ਼ੋਅ ਕਰ ਰਹੇ ਨੇ ਹਰ ਆਪਣੇ ਆਪਣੇ ਹਲਕਿਆਂ ਦੇ ਵਿੱਚ।
ਬਾਜ਼ੀ ਮਾਰੇਗੀ। ਹੂੰ ਜੀ। ਹੂੰ
ਹਰ ਇੱਕ ਲੀਡਰ ਜਿਹੜੇ ਨੇ ਪਾਰਟੀ ਵੱਲੋਂ ਜਿਹੜੇ ਨੇ ਅਨਾਉਂਸ ਕੀਤੇ ਗਏ ਸੀ, ਉਹਨਾਂ ਵੱਲੋਂ ਜਿਹੜਾ ਹੈ ਹੁਣ ਚੋਣ ਪ੍ਰਚਾਰ ਜਿਹੜਾ ਜੋਰਾਂ ਸ਼ੋਰਾਂ ਤੇ ਦਿਖ ਰਿਹਾ ਹੈ।
ਜੋਰਾਂ ਸ਼ੋਰਾਂ ਤੇ ਹੈ ਬਿਲਕੁਲ।
ਹੂੰ।
ਇੱਥੇ ਸੋਨਮ ਤੁਸੀਂ ਬਿਲਕੁਲ ਬਹੁਤ ਅੱਛੀ ਗੱਲ ਕੀਤੀ ਹੈ ਕਿ ਜ਼ੋਰਾਂ ਸ਼ੋਰਾਂ ਤੇ ਇੱਥੇ ਪ੍ਰਦਰਸ਼ਨ ਹੈ, ਪਰ ਜੇਕਰ ਆਪਾਂ ਦੇਖੀਏ ਦੂਜੇ ਪਾਸੇ ਜਿਹੜੇ ਵਿਰੋਧੀ, ਆਪਾਂ ਕਹਿ ਸਕਦੇ ਹਾਂ ਕਿ ਵਿਰੋਧੀ ਧਿਰ ਨੇ ਇੱਕ ਦੂਜੇ ਉੱਤੇ ਤੰਜ ਵੀ ਕੱਸਦੇ ਹੋਏ ਦੇਖ ਸਕਦੇ ਹਾਂ।
ਹੂੰ।
ਤੇ ਸਭ ਤੋਂ ਵੱਡੀ ਗੱਲ ਹੈ ਜਿੱਥੇ ਰੋਡ ਸ਼ੋਅ ਹੋ ਰਹੇ ਨੇ ਉੱਥੇ ਜਿਹੜਾ ਲੋਕ ਹੈ ਉਹ ਦੇਖੋ ਪਾਰਟੀਆਂ ਦਾ ਲਗਾਤਾਰ ਵਿਰੋਧ ਵੀ ਕਰ ਰਹੇ ਨੇ, ਤਾਂ ਵਿਰੋਧ ਵੀ ਕਰ ਰਹੇ ਨੇ, ਆਪਣਾ ਜਿਹੜਾ ਗੁੱਸਾ ਗਾ ਜਾਂ ਫਿਰ ਕਹਿ ਲਓ ਕਿ ਜੋ ਚੀਜ਼ਾਂ ਉਹਨਾਂ ਦੀਆਂ ਨਹੀਂ ਪੂਰੀਆਂ ਹੋਈਆਂ ਉਸ ਨੂੰ ਲੈ ਕੇ ਆਪਣਾ ਰੋਸ ਪ੍ਰਦਰਸ਼ਨ ਵੀ ਲਗਾਤਾਰ ਇੱਥੇ ਜਾਰੀ ਕੀਤਾ ਗਿਆ ਹੈ।
ਬਿਲਕੁਲ। ਹੂੰ। ਬਿਲਕੁਲ ਜੀ। ਹੂੰ।
ਤਾਂ ਇਹ ਵੀ ਅੱਜ ਦੀ ਦੇਖੋ ਖਬਰ ਹੈ ਕਿ ਕਾਫੀ ਜਗ੍ਹਾਵਾਂ ਤੇ ਜਿਹੜਾ ਰੋਸ ਪ੍ਰਦਰਸ਼ਨ ਵੀ ਚੱਲ ਰਿਹਾ ਹੈ, ਕਿਸਾਨਾਂ ਵੱਲੋਂ ਲਗਾਤਾਰ ਧਰਨੇ ਲਗਾਏ ਜਾ ਰਹੇ ਨੇ।
ਹੂੰ।
ਹੁਣ ਵੀ ਆਪਾਂ ਕਹਿ ਸਕਦੇ ਹਾਂ ਕਿ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਆਪਣੇ ਜਿਹੜੇ ਕਿਸਾਨ ਨੇ ਉਹ ਤਾਇਨਾਤ ਨੇ, ਕਿਉਂਕਿ ਉਹੀ ਪ੍ਰੋਬਲਮਸ ਉਹੀ ਨੇਗੀਆਂ ਕਿ ਸਾਡੀਆਂ ਇੱਥੇ ਜਿਹੜੀ ਮੰਗਾਂ ਨੇ ਉਹ ਮੰਨੀਆਂ ਨਹੀਂ ਜਾ ਰਹੀਆਂ।
ਹੂੰ। ਹੂੰ।
ਤਾਂ ਮੈਨੂੰ ਲੱਗਦਾ ਕਿ ਜੇਕਰ ਚੋਣਾਂ ਦੇ ਥਰੂ ਇੱਥੇ ਗੱਲਾਂ ਮੰਨ ਲਈਆਂ ਜਾਣ ਤਾਂ ਸ਼ਾਇਦ ਇੱਥੇ ਜਿਹੜਾ ਵਿਰੋਧ ਹੋ ਰਿਹਾ ਉਸ ਦੇ ਵਿੱਚ ਥੋੜ੍ਹੀ ਠੱਲ ਪੈ ਸਕਦੀ ਹੈ।
ਬਿਲਕੁਲ। ਦੇਖੋ, ਜਿਵੇਂ ਮਾਨਸੂ ਜ਼ਿਆਦਾਤਰ ਜਿਹੜਾ ਹੈ ਬੀਜੇਪੀ ਦੇ ਲੀਡਰਾਂ ਦਾ ਲਗਾਤਾਰ ਵਿਰੋਧ ਹੋ ਰਿਹਾ, ਕਿਉਂਕਿ ਸਾਡੇ ਕਿਸਾਨ ਜਿਹੜੇ ਨੇ ਉਹਨਾਂ ਤੋਂ ਖਫਾ ਦਿਖਾਈ ਦੇ ਰਹੇ ਨੇ।
ਜੀ। ਹੂੰ ਹੂੰ ਜੀ।
ਇਕੱਲੇ ਕਿਸਾਨ ਨਹੀਂ ਆਪਾਂ ਕਹਿ ਸਕਦੇ, ਸਾਰੇ ਲੋਕਾਂ ਦੀ ਜੇਕਰ ਆਪਾਂ ਗੱਲ ਕਰੀਏ ਜ਼ਿਆਦਾਤਰ ਜਿਹੜਾ ਹੈ ਬੀਜੇਪੀ ਤੋਂ ਖਫਾ ਨੇ, ਕਿਉਂਕਿ ਜਿਹੜੇ ਉਹਨਾਂ ਵੱਲੋਂ ਕਾਨੂੰਨ, ਕਾਲੇ ਕਾਨੂੰਨ ਕਿਸਾਨਾਂ ਵੱਲੋਂ ਕਹੇ ਗਏ ਨੇ, ਉਹ ਨਹੀਂ ਜਿਹੜੇ ਕੀਤੇ ਗਏ ਹੈਗੇ।
ਹੂੰ ਕਹੇ ਗਏ ਨੇ। ਹੂੰ
ਉਸਦੇ ਅਕੋਰਡਿੰਗ ਇਹੀ ਕਿਹਾ ਜਾਂਦਾ ਹੈ ਕਿ ਜੇਕਰ ਹੁਣ ਪਿੰਡਾਂ ਦੇ ਵਿੱਚ ਵੀ ਜਿਹੜੇ ਨੇ ਬੀਜੇਪੀ ਦੇ ਲੀਡਰ ਆਉਂਦੇ ਨੇ ਤਾਂ ਉਹਨਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦਿੱਤਾ ਜਾਵੇਗਾ।
ਹੂੰ
ਜਗ੍ਹਾ ਜਗ੍ਹਾ ਦੇ ਜਿਹੜੇ ਪਿੰਡਾਂ ਦੇ ਵਿੱਚ ਕਿਸਾਨਾਂ ਵੱਲੋਂ ਅਨਾਉਂਸਮੈਂਟ ਵੀ ਕਰਾ ਦਿੱਤੀ ਗਈ ਹੈ।
ਜੀ। ਹੂੰ ਬਿਲਕੁਲ, ਇੱਥੇ ਦੇਖੋ ਅਨਾਉਂਸਮੈਂਟਾਂ ਵੀ ਕਰਵਾ ਦਿੱਤੀਆਂ ਗਈਆਂ ਨੇ।
ਹੂੰ।
ਕਾਫੀ ਲੋਕ ਨੇ ਜਿਹੜਾ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਨੇ ਕਿ ਅਸੀਂ ਇਸ ਲੀਡਰ ਨੂੰ ਪਿੰਡ ਦੇ ਵਿੱਚ ਨਹੀਂ ਆਉਣ ਦੇਣਾ, ਜਾਂ ਫਿਰ ਸ਼ਹਿਰਾਂ ਦੇ ਵਿੱਚ ਵੀ, ਸ਼ਹਿਰਾਂ ਦੇ ਵਿੱਚ ਹਾਲਾਂਕਿ ਥੋੜਾ ਘੱਟ ਹੈ ਪ੍ਰਦਰਸ਼ਨ, ਤੇ ਜੇਕਰ ਪਿੰਡਾਂ ਵਿੱਚ ਦੇਖਿਆ ਜਾਏ, ਜੀ ਬਿਲਕੁਲ ਸੋਨਮ, ਇੱਥੇ ਜੇਕਰ ਪਿੰਡਾਂ ਦੀ ਗੱਲ ਕੀਤੀ ਜਾਵੇ ਤਾਂ ਪਿੰਡਾਂ ਦੇ ਵਿੱਚ ਜਿਹੜਾ ਰੋਸ ਪ੍ਰਦਰਸ਼ਨ ਹੈ ਉਹ ਕਾਫੀ ਹੱਦ ਤੱਕ ਕੀਤਾ ਜਾ ਰਿਹਾ ਹੈ।
ਹੂੰ। ਘੱਟ ਹੈ, ਪਿੰਡਾਂ ਦੇ ਵਿੱਚ ਜ਼ਿਆਦਾ ਦਿਖਾਈ ਦਿੰਦੇ ਨੇ। ਹੂੰ ਹੂੰ
ਤੇ ਦੂਜੇ ਪਾਸੇ ਦੇਖੋ, ਪਿੰਡਾਂ ਦੇ ਲੋਕ ਹਮੇਸ਼ਾ ਹੀ ਇਹ ਚੀਜ਼ਾਂ ਆਪਾਂ ਸੁਣਨ ਨੂੰ ਮਿਲਦੀਆਂ ਨੇ, ਕਿਉਂਕਿ ਅਕਸਰ ਆਪਾਂ ਖਬਰਾਂ ਕਰਦੇ ਹਾਂ ਤੇ ਖਬਰਾਂ ਦੇ ਨਾਲ ਜੁੜੇ ਹੋਏ ਸ਼ਖਸੀਅਤਾਂ, ਤਾਂ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਇੱਥੇ ਪਿੰਡ ਦੇ ਲੋਕ ਜਿਹੜੇ ਨੇ ਉਹ ਸਭ ਤੋਂ ਜ਼ਿਆਦਾ ਪ੍ਰਦਰਸ਼ਨ ਕਰ ਰਹੇ ਨੇ, ਕਿਉਂਕਿ ਉਹਨਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਨਹੀਂ ਪੂਰੀਆਂ ਹੁੰਦੀਆਂ, ਜਾਂ ਫਿਰ ਚੋਣਾਂ ਤੋਂ ਬਾਅਦ ਅਚਾਨਕ ਜਿਹੜੇ ਲੀਡਰ ਨੇ ਉਹ ਕਿਤੇ ਗਾਇਬ ਹੋ ਜਾਂਦੇ ਨੇ, ਪਿੰਡਾਂ ਦੇ ਵਿੱਚ ਸਾਲੋਂ ਸਾਲ ਨਹੀਂ ਆਉਂਦੇ, ਤੇ ਜਦੋਂ ਚੋਣਾਂ ਆਉਂਦੀਆਂ ਨੇ ਉਸੇ ਸਮੇਂ ਜਿਹੜਾ ਪ੍ਰਦਰਸ਼ਨ ਹੈ ਇਹ ਦੇਖਣ ਨੂੰ ਮਿਲਦਾ ਹੈ, ਕਿਉਂਕਿ ਲੋਕਾਂ ਵੱਲੋਂ ਲੋਕ ਵੀ ਕਿਤੇ ਨਾ ਕਿਤੇ ਆਪਣੀ ਗੱਲ ਸਹੀ ਰੱਖਦੇ ਨੇ, ਕਿਉਂਕਿ ਪਿੰਡਾਂ ਦੇ ਵਿੱਚ ਵੀ ਦੇਖੋ ਆਉਂਦੇ ਨੇ ਲੀਡਰ, ਤਾਂ ਇੱਥੇ ਵੱਡੇ ਵੱਡੇ ਲੀਡਰ ਜਿਹੜੇ ਨੇ ਫਿਰ ਉਹਨਾਂ ਦਾ ਵੀ ਵਿਰੋਧ ਲਗਾਤਾਰ ਜਾਰੀ ਹੈ।
ਹੂੰ ਬਿਲਕੁਲ ਜੀ। ਹੂੰ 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 ਬਿਲਕੁਲ ਜੀ।
ਜੀ।
ਦੇਖੋ, ਜਿਵੇਂ ਤੁਸੀਂ ਮਾਨਸੂ ਗੱਲ ਕੀਤੀ ਹੈ ਕਿ ਵਿਰੋਧ ਜਿਹੜਾ ਲਗਾਤਾਰ ਜਾਰੀ ਹੈ, ਜਿਵੇਂ ਹੁਣ ਕਿ ਚੋਣਾਂ ਕਰਕੇ ਹਰ ਲੀਡਰ ਜਿਹੜੇ ਘਰ ਘਰ ਜਾ ਕੇ ਵੋਟਾਂ ਮੰਗਣ ਦੇ ਲਈ ਜਾ ਰਹੇ ਨੇ, ਪਿੰਡਾਂ ਦੇ ਵਿੱਚ ਜਾ ਰਹੇ ਨੇ, ਪਰ ਕਿਤੇ ਨਾ ਕਿਤੇ ਪਬਲਿਕ ਦੇ ਹਰੇਕ ਲੀਡਰ ਹੈ ਜਿਹੜਾ ਹੈ ਸਵਾਲਾਂ ਦੇ ਘੇਰੇ ਦੇ ਵਿੱਚ ਜ਼ਰੂਰ ਹੈ।
ਹੂੰ ਜਾਰੀ ਹੈ। ਹੂੰ ਜੀ। ਹੂੰ ਬਿਲਕੁਲ, ਦੇਖੋ ਐਸਾ ਕੋਈ ਲੀਡਰ ਨਹੀਂ ਜੋ ਸਵਾਲਾਂ ਦੇ ਘੇਰੇ ਤੋਂ ਬਚਿਆ ਹੋਵੇ ਇੱਥੇ, ਮੈਨੂੰ ਲੱਗਦਾ ਕਿਉਂਕਿ ਆਪਾਂ ਹਮੇਸ਼ਾ ਖਬਰਾਂ ਦੇਖਦੇ ਹਾਂ, ਪੜ੍ਹਦੇ ਹਾਂ, ਤੇ ਹਰ ਅਪਡੇਟ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਜ਼ਰੀਏ ਆਪਣੇ ਕੋਲ ਪਹੁੰਚਦੀ ਹੈ।
ਹੂੰ ਹੂੰ
ਤਾਂ ਮੈਨੂੰ ਲੱਗਦਾ ਇੱਥੇ ਜਿੰਨੇ ਵੀ ਸਵਾਲ ਪੁੱਛੇ ਜਾਂਦੇ ਨੇ ਲੀਡਰਾਂ ਤੋਂ ਹੀ ਪੁੱਛੇ ਜਾਂਦੇ ਨੇ, ਤੇ ਸਭ ਤੋਂ ਵੱਡੀ ਗੱਲ ਹੈ ਕੁਝ ਕੁ ਲੀਡਰ ਇਹਨਾਂ ਸਵਾਲਾਂ ਦਾ ਜਵਾਬ ਡਟ ਕੇ ਦੇ ਦਿੰਦੇ ਨੇ ਤੇ ਕੁਝ ਕੁ ਲੀਡਰ ਜਿਹੜੇ ਨੇ ਭੱਜਦੇ ਹੋਏ ਵੀ, ਜੀ, ਪੱਲਾ ਝਾੜਦੇ ਵੀ ਨਜ਼ਰ ਆਉਂਦੇ ਨੇ।
ਹੂੰ ਪੱਲਾ ਝਾੜਦੇ ਜਿਹੜੇ ਨਜ਼ਰ ਆਉਂਦੇ ਨੇ।
ਜੀ।
ਬਿਲਕੁਲ। ਦੇਖੋ, ਜਿਵੇਂ ਆਮ ਆਦਮੀ ਪਾਰਟੀ ਵੀ ਜਿਹੜੀ ਸਵਾਲਾਂ ਦੇ ਘੇਰੇ ਵਿੱਚ ਆਉਂਦੇ ਨੇ, ਕਿੰਨੇ ਉਹਨਾਂ ਨੇ ਵਾਅਦੇ ਕੀਤੇ ਸੀ ਉਹ ਨਹੀਂ ਪੂਰੇ ਕੀਤੇ ਗਏ।
ਹੂੰ ਜੀ ਬਿਲਕੁਲ।
ਜਿਵੇਂ ਆਪਾਂ ਨੇ ਕੱਲ ਇੱਕ ਨਿਊਜ਼ ਵੀ ਜਿਹੜੀ ਨਸ਼ਰ ਕੀਤੀ ਜਿਸ ਦੇ ਵਿੱਚ ਇੱਕ ਜਿਹੜੀ ਹੈ ਔਰਤ ਵੱਲੋਂ ਬੋਲਿਆ ਗਿਆ ਸੀ ਕਿ ਜਿਹੜੀ ਹੈ ਆਟਾ ਦਾਲ ਸਕੀਮ ਇਹਨਾਂ ਨੇ ਚਲਾਈ ਸੀ ਉਹ ਨਹੀਂ ਇਹਨਾਂ ਦੇ ਉੱਪਰ ਜਿਹੜੇ ਖਰੇ ਉਤਰੇ ਨੇ।
ਹੂੰ ਹੂੰ
ਹੂੰ
ਜੀ ਬਿਲਕੁਲ। ਦੇਖੋ ਸੋਨਮ, ਪਰਸੋਂ ਦੀ ਖਬਰ ਹੈ ਜਿਸ ਦੇ ਵਿੱਚ ਕਿ ਲੋਕ ਸਮਰਥਨ ਕਰਦੇ ਹੋਏ ਆਮ ਆਦਮੀ ਪਾਰਟੀ ਦਾ ਇੱਥੇ ਨਜ਼ਰ ਆਏ ਸੀ।
ਹੂੰ
ਗਿੱਦੜਬਾਹਾ ਦੀ ਇਹ ਖਬਰ ਸੀ ਜਿੱਥੇ ਕਿ ਸਮਰਥਨ ਕਰਦੇ ਹੋਏ ਕੰਮਾਂ ਤੋਂ ਖੁਸ਼ ਹੋ ਕੇ ਸਮਰਥਨ ਕੀਤਾ ਸੀ।
ਹੂੰ
ਦੂਜੇ ਪਾਸੇ ਕੱਲ ਜੋ ਆਪਾਂ ਖਬਰ ਨਸ਼ਰ ਕੀਤੀ ਹੈ ਉਸ ਦੇ ਵਿੱਚ ਦੇਖਿਆ ਜਾ ਸਕਦਾ ਸੀ ਕਿ ਕਿਸ ਤਰ੍ਹਾਂ ਲੋਕ ਆਪਣਾ ਜਿਹੜਾ ਗੁੱਸਾ ਜ਼ਾਹਿਰ ਕਰ ਰਹੇ ਸੀ ਕਿ ਆਟਾ ਦਾਲ ਸਕੀਮ ਜੋ ਇੱਥੇ ਚਲਾਈ ਗਈ ਸੀ ਆਮ ਆਦਮੀ ਪਾਰਟੀ ਵੱਲੋਂ, ਉਹ ਪੂਰੀ ਤਰ੍ਹਾਂ ਇੱਥੇ ਵਿਫਲ ਰਹੀ ਹੈ।
ਹੂੰ
ਕਿਤੇ ਨਾ ਕਿਤੇ ਲੋਕ ਕਹਿ ਰਹੇ ਨੇ ਕਿ ਜਿਹੜਾ ਆਟਾ ਮਿਲਦਾ ਉਸ ਦੇ ਵਿੱਚ ਸੁੰਡ ਹੁੰਦੇ ਨੇ, ਆਟਾ ਖਰਾਬ ਹੈ, ਇੱਥੇ ਸਾਨੂੰ ਕਣਕ ਚਾਹੀਦੀ ਹੈ।
ਹੂੰ
ਤਾਂ ਜਿਹੜੀ ਕਣਕ ਵੀ ਉਹ ਦੱਸ ਰਹੇ ਸੀ ਕਿ ਇੱਥੇ ਕਣਕ ਵੀ ਕਾਫੀ ਲੰਬੇ ਸਮੇਂ ਆਉਂਦੀ ਨਹੀਂ ਹੈ ਤੇ ਬਾਅਦ ਦੇ ਵਿੱਚ ਜਿੰਨੀ ਕੁ ਆਉਂਦੀ ਹੈ ਬਹੁਤ ਘੱਟ ਮਿਲਦੀ ਹੈ।
ਹੂੰ
ਤਾਂ ਇੱਥੇ ਲੋਕਾਂ ਦੀਆਂ ਇਹ ਸਮੱਸਿਆਵਾਂ ਨੇ ਬਹੁਤ ਜ਼ਿਆਦਾ।
ਘੱਟ ਮਿਲਦੀ ਹੈ, ਬਿਲਕੁਲ।
ਮੈਨੂੰ ਲੱਗਦਾ ਹੈ ਕਿ ਕੋਈ ਵੀ ਲੀਡਰ ਜਾਂ ਰਾਜਨੀਤਿਕ ਨੇਤਾ ਇੱਥੇ ਐਲਾਨ ਤਾਂ ਕਰ ਦਿੰਦਾ ਹੈ ਬਹੁਤ ਆਸਾਨੀ ਦੇ ਨਾਲ ਕਿ ਇਹ ਚੀਜ਼ ਅਸੀਂ ਤੁਹਾਡੇ ਲਈ ਮੁਹੱਈਆ ਕਰਵਾਵਾਂਗੇ, ਪਰ ਮੈਨੂੰ ਲੱਗਦਾ ਕਿ ਬੋਲਣ ਨਾਲੋਂ ਕਰਨਾ ਬਹੁਤ ਜ਼ਿਆਦਾ ਔਖਾ ਹੈ, ਕਿਉਂਕਿ ਉਹੀ ਗੱਲ ਆ ਜਾਂਦੀ ਹੈ ਕਿ ਆਪਾਂ ਬੋਲ ਤਾਂ ਦਿੰਦੇ ਹਾਂ ਲੇਕਿਨ ਕਰਨ ਦੇ ਵਿੱਚ ਬਹੁਤ ਜ਼ਿਆਦਾ ਫਿਰ ਅੱਗੇ ਜਾ ਕੇ ਦਿੱਕਤਾਂ ਆਉਂਦੀਆਂ ਨੇ।
ਹੂੰ ਹੂੰ ਬਿਲਕੁਲ। ਹੂੰ ਫਰਕ ਆਉਂਦਾ ਹੈ, ਬਿਲਕੁਲ ਜੀ।
ਜੀ।
ਜਿਵੇਂ ਤੁਸੀਂ ਕਿਹਾ ਅੱਗੇ ਜਾ ਕੇ ਜਿਹੜੀਆਂ ਦਿੱਕਤਾਂ ਆਉਂਦੀਆਂ ਨੇ, ਜਿਵੇਂ ਕਿ ਵਾਅਦੇ ਹਰ ਇੱਕ ਪਾਰਟੀ ਕਰ ਦਿੰਦੀ ਹੈ ਪਰ ਖਰੀ ਕੋਈ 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 ਉਤਰਦੀ ਹੈ, ਕਿਉਂਕਿ ਸਾਰੇ ਵਾਅਦਿਆਂ ਦੇ ਉੱਪਰ ਨਹੀਂ ਖਰਾ ਉਤਰਦੇ, ਕਿ ਕੋਈ ਨਾ ਕੋਈ ਵਾਅਦੇ ਜ਼ਰੂਰ ਇਹਨਾਂ ਨੇ ਪੂਰੇ ਕੀਤੇ ਨੇ, ਪਰ ਕਿਤੇ ਨਾ ਕਿਤੇ ਜਿਹੜੇ ਵਾਅਦੇ ਨਹੀਂ ਹੁਣ ਤੱਕ ਪੂਰੇ ਕੀਤੇ, ਉਹਨਾਂ ਦਾ ਖਮਿਆਜਾ ਜਿਹੜਾ ਹੈ ਇਹ ਲੋਕ ਸਭਾ ਚੋਣਾਂ ਦੇ ਵਿੱਚ ਜ਼ਰੂਰ ਭੁਗਤਣਾ ਪਵੇਗਾ।
ਹੂੰ ਜੀ। ਹੂੰ ਜੀ, ਲੋਕ ਸਭਾ ਚੋਣਾਂ ਦੇ ਵਿੱਚ ਦੇਖੋ ਭੁਗਤਣਾ ਪੈ ਹੀ ਸਕਦਾ ਹੈ, ਕਿਉਂਕਿ ਆਪਾਂ ਨੂੰ ਪਤਾ ਹੈ ਹੁਣ ਚੁਣਾਵ ਜਿਹੜਾ ਹੈ ਬਹੁਤ ਜ਼ਿਆਦਾ ਨਜ਼ਦੀਕ ਹੈ ਤੇ ਹੁਣ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜੇਕਰ ਆਪਾਂ ਗੱਲ ਕਰੀਏ ਸੋਨਮ, ਇੱਥੇ ਤਾਂ ਮੈਨੂੰ ਲੱਗਦਾ ਹੈ ਕਿ ਚੋਣਾਂ ਦੇ ਵਿੱਚ ਬਹੁਤ ਜ਼ਿਆਦਾ ਹਲਚਲ ਦੇਖਣ ਨੂੰ ਮਿਲੇਗੀ ਇਸ ਵਾਰ, ਕਿਉਂਕਿ ਦੇਖੋ ਸਮਾਂ ਬਹੁਤ ਜ਼ਿਆਦਾ ਇੱਥੇ ਹੁਣ ਗਰਮ ਹੋ ਚੁੱਕਿਆ ਹੈ।
ਹੂੰ ਹੂੰ ਬਿਲਕੁਲ।
ਜੇਕਰ ਪੰਜਾਬ ਦੀ ਰਾਜਨੀਤੀ ਦੀ ਆਪਾਂ ਹਮੇਸ਼ਾ ਹੀ ਗੱਲ ਕਰਦੇ ਹਾਂ ਤੇ ਦੇਖੋ ਜੇਕਰ ਆਪਾਂ ਇੱਥੇ ਸਰਕਾਰ ਦੇ ਕੰਮਾਂ ਦੀ ਹੀ ਗੱਲ ਕਰਦੇ ਹਾਂ ਤਾਂ ਅੱਜ ਸਵੇਰ ਦਾ ਹੀ ਜਿਹੜਾ ਆਪਾਂ ਲਾਈਵ ਵੀ ਕੀਤਾ ਹੈ, ਉਸ ਦੇ ਵਿੱਚ ਵੀ ਜਿਹੜੀ ਰਿਸ਼ਵਤਖੋਰੀ ਵਾਲਾ, ਭ੍ਰਿਸ਼ਟਾਚਾਰੀ ਵਾਲਾ ਮੁੱਦਾ ਹੈ, ਆਪਾਂ ਫਿਰ ਤੋਂ ਲੈ ਕੇ ਆਏ ਹਾਂ ਦਰਸ਼ਕਾਂ ਦੇ ਸਾਹਮਣੇ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਨੇ ਲਗਾਤਾਰ ਆਪਣੇ ਵੀ ਸਾਹਮਣੇ ਆਉਂਦੀਆਂ ਨੇ ਤੇ ਆਪਾਂ ਆਪਣਾ ਵੀ ਕਿਤੇ ਨਾ ਕਿਤੇ ਫਰਜ਼ ਬਣਦਾ ਹੈ ਕਿ ਲੋਕਾਂ ਤੱਕ ਇਹ ਸਭ ਚੀਜ਼ਾਂ ਜਿਹੜੀਆਂ ਇੱਥੇ ਪਹੁੰਚਾਉਣੀਆਂ ਬਹੁਤ ਜ਼ਰੂਰੀ ਨੇ।
ਹੂੰ ਹੂੰ ਬਿਲਕੁਲ।
ਤਾਂ ਇੱਥੇ ਦੇਖੋ, ਇੱਥੇ ਵੀ ਵੱਡੇ ਸਵਾਲ ਲੋਕਾਂ ਵੱਲੋਂ ਚੁੱਕੇ ਗਏ ਸੀ ਕਿ ਭ੍ਰਿਸ਼ਟਾਚਾਰੀ ਜਿਹੜੀ ਹੈ ਆਖਿਰਕਾਰ ਰੁਕਣ ਦਾ ਨਾਂ ਕਿਉਂ ਨਹੀਂ ਲੈ ਰਹੀ, ਕਿਉਂਕਿ ਬਹੁਤ ਸਾਰੇ ਮਾਮਲੇ ਨੇ ਜਿਹੜੇ ਅਜਿਹੇ ਨਿਕਲਦੇ ਹੋਏ ਸਾਹਮਣੇ ਆਪਾਂ ਦੇਖ ਸਕਦੇ ਹਾਂ।
ਹੂੰ ਕਿਉਂ ਨਹੀਂ ਲੈ ਰਹੀ? ਹੂੰ
ਤੇ ਦੂਜੇ ਪਾਸੇ ਦੇਖੋ ਜਿੰਨਾ ਵੀ ਹੁਣ ਆਪਾਂ ਚੋਣ ਪ੍ਰਚਾਰ ਦੇਖਿਆ, ਸਭ ਦੇ ਵਿੱਚ ਆਪਾਂ ਮੈਕਸਿਮਮ ਇੱਕ ਗੱਲ ਹਮੇਸ਼ਾ ਤੋਂ ਨੋਟ ਕੀਤੀ ਹੈ ਕਿ ਆਪਸੀ ਤੰਜ ਜਿਹੜੇ ਨੇ ਉਹ ਕਸੇ ਜਾਂਦੇ ਨੇ।
ਬਿਲਕੁਲ।
ਜਿਹੜੇ ਲੋਕ ਭਲਾਈ ਦੇ ਕੰਮ ਨੇ ਜਾਂ ਲੋਕਾਂ ਦੇ ਲਈ ਕੰਮ ਨੇ, ਉਹ ਬਹੁਤ ਘੱਟ ਲੀਡਰ ਇੱਥੇ ਨੇ ਜਿਹੜੇ ਕਿ ਕਰਦੇ ਨਜ਼ਰ ਆਉਂਦੇ ਨੇ।
ਹੂੰ ਦੇਖੋ ਮਾਨਸੋ, ਇੱਕ ਆਪਾਂ ਜੇਕਰ ਗੱਲ ਕਰੀਏ ਪਟਿਆਲਾ ਦੀ, ਕਿ ਪਟਿਆਲਾ ਨੂੰ ਇੱਕ ਹੌਟ ਸੀਟ ਮੰਨਿਆ ਜਾਂਦਾ, ਜ਼ਿਆਦਾਤਰ ਜਿਹੜੀਆਂ ਨੇ ਪਬਲਿਕ ਦੀਆਂ ਨਜ਼ਰਾਂ ਪਟਿਆਲਾ ਦੇ ਵਿੱਚ ਹੁੰਦੀਆਂ ਨੇ।
ਜੀ। ਹੂੰ ਜੀ। ਹੂੰ
ਜਿਵੇਂ ਕਿ ਆਪਾਂ ਗੱਲ ਕਰੀਏ ਕਾਂਗਰਸ ਵੱਲੋਂ ਜਿਹੜੇ ਧਰਮਵੀਰ ਗਾਂਧੀ ਨੇ, ਆਮ ਆਦਮੀ ਪਾਰਟੀ ਵੱਲੋਂ ਜਿਹੜੇ ਕੈਬਨਿਟ ਮੰਤਰੀ ਆਪਣੇ ਡਾਕਟਰ ਬਲਵੀਰ ਸਿੰਘ ਨੇ, ਤੇ ਕਾਂਗਰਸ ਦੀ ਕਰੀਏ ਆਪਾਂ, ਸੌਰੀ, ਅਕਾਲੀ ਦਲ ਪਾਰਟੀ ਦੀ ਗੱਲ ਕਰੀਏ ਐਨ ਕੇ ਸ਼ਰਮਾ, ਤੇ ਬੀਜੇਪੀ ਵੱਲੋਂ ਜਿਹੜੇ ਨੇ ਪਰਨੀਤ ਕੌਰ ਨੇ, ਤੇ ਇਹਨਾਂ ਦੇ ਵਿੱਚ ਇੱਕ ਫਸਵਾਂ ਮੁਕਾਬਲਾ ਹੈ।
ਹੂੰ ਬਲਬੀਰ ਸਿੰਘ ਜੀ, ਐਨ ਕੇ ਸ਼ਰਮਾ। ਹੂੰ
ਹੁਣ ਦੇਖਣਾ ਇਹ ਹੋਊਗਾ ਕਿਹੜਾ ਜਿਹੜਾ ਹੈ ਬਾਜੀ ਮਾਰਦਾ, ਐਮਪੀ ਸੀਟ ਕੌਣ ਲੈ ਕੇ ਜਾਂਦਾ।
ਬਿਲਕੁਲ। ਦੇਖੋ ਹੌਟ ਸੀਟ ਜੇਕਰ ਆਪਾਂ ਗੱਲ ਕਰੀਏ ਤਾਂ ਸੰਗਰੂਰ, ਪਟਿਆਲਾ ਤੇ ਕਿਤੇ ਨਾ ਕਿਤੇ ਲੁਧਿਆਣਾ ਮੰਨੀ ਜਾ ਰਹੀ ਹੈ ਜੀ।
ਹੂੰ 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 ਖਡੂਰ ਸਾਹਿਬ ਵੀ ਇਸ ਵਾਰ।
ਖਡੂਰ ਸਾਹਿਬ ਵੀ ਬਹੁਤ ਜ਼ਿਆਦਾ ਇਸ ਵਾਰ ਮੰਨਿਆ ਜਾ ਰਿਹਾ, ਕਿਉਂਕਿ ਦੇਖੋ ਆਜ਼ਾਦ ਜਿਹੜੇ ਚੋਣ ਲੜਨਗੇ ਉਹ ਵੀ ਇੱਕ ਪਾਸੇ ਨੇ, ਕਿਉਂਕਿ ਦੇਖੋ ਲੱਖਾ ਸਿਧਾਣਾ ਨੇ ਉਹ ਵੀ ਆਜ਼ਾਦ ਚੋਣ ਨੇ, ਤੇ ਕਿਤੇ ਨਾ ਕਿਤੇ ਅੰਮ੍ਰਿਤਪਾਲ ਸਿੰਘ ਨੇ ਉਹ ਵੀ ਇਸ ਵਾਰ ਆਜ਼ਾਦ ਚੋਣ ਇੱਥੇ ਲੜਨਗੇ।
ਹੂੰ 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 ਉਹਨਾਂ ਨੇ ਵੀ ਨੋਮੀਨੇਸ਼ਨ ਜਿਹੜੇ ਨੇ ਪੱਤਰ ਭਰ ਦਿੱਤੇ ਨੇ। ਹੂੰ ਹੂੰ
ਤਾਂ ਇੱਕ ਪਾਸੇ ਲੋਕ ਦੇਖਣਾ ਚਾਹੁੰਦੇ ਨੇ ਕਿ ਇੱਕ ਰਾਜਨੀਤਿਕ ਲੀਡਰ ਜਿਨ੍ਹਾਂ ਦਾ ਰਾਜਨੀਤੀ ਦੇ ਵਿੱਚ ਬਹੁਤ ਸਮੇਂ ਤੋਂ ਕਰੀਅਰ ਰਿਹਾ ਹੈ, ਇੱਕ ਪਾਸੇ ਉਹ ਲੋਕ ਜਿਨ੍ਹਾਂ ਦਾ ਰਾਜਨੀਤੀ ਦੇ ਵਿੱਚ ਬਿਲਕੁਲ ਕਰੀਅਰ ਨਹੀਂ ਹੈ, ਤਾਂ ਉਹ ਲੋਕ ਇੱਥੇ ਕਿੰਨਾ ਕੁ ਜ਼ਿਆਦਾ ਲੋਕਾਂ ਦੇ ਮਨਾਂ ਦੇ ਵਿੱਚ ਜਾਂ ਦਿਲਾਂ ਦੇ ਵਿੱਚ ਜਗ੍ਹਾ ਬਣਾ ਪਾਉਣਗੇ, ਇਹ ਬਹੁਤ ਵੱਡੀ ਗੱਲ ਹੈ।
ਹੂੰ ਹੂੰ ਬਿਲਕੁਲ, ਕਿਉਂਕਿ ਰਾਜਨੀਤੀ ਵਿੱਚ ਇੱਕ ਨਵਾਂ ਚਿਹਰੇ ਜਿਹੜੇ ਨੇ ਇਹ ਨਿਕਲ ਕੇ ਸਾਹਮਣੇ ਆ ਰਹੇ ਨੇ।
ਹੂੰ ਜੀ।
ਜਿਵੇਂ ਆਜ਼ਾਦ ਉਮੀਦਵਾਰ ਦੀ ਆਪਾਂ ਗੱਲ ਕੀਤੀ ਹੈ, ਜਿਵੇਂ ਅੰਮ੍ਰਿਤਪਾਲ ਸਿੰਘ ਨੇ ਜਿਹੜੇ ਉਹ ਵੀ ਖਡੂਰ ਸਾਹਿਬ ਤੋਂ ਕਹਿ ਰਹੇ ਨੇ ਕਿ ਆਜ਼ਾਦ ਜਿਹੜੇ ਨੇ ਚੋਣ ਲੜਨਗੇ।
ਹੂੰ ਜੀ। ਹੂੰ
ਪਰ ਇਹ ਦੇਖਣਾ ਹੈ ਕਿ ਪਰ ਖਡੂਰ ਸਾਹਿਬ ਜਿਹੜੇ ਇੱਕ ਪੰਥਿਕ ਧਰਤੀ ਕਿਹਾ ਜਾਂਦਾ ਹੈ, ਉੱਥੇ ਸਿੱਖਾਂ ਦੀ ਧਰਤੀ ਕਿਹਾ ਜਾਂਦਾ ਹੈ, ਉੱਥੇ ਜ਼ਰੂਰ ਇਹਨਾਂ ਨੂੰ ਕਿਹਾ ਜਾ ਰਿਹਾ ਕਿ ਸਾਥ ਜ਼ਰੂਰ ਮਿਲੇਗਾ ਉੱਥੇ।
ਲੜ ਸਕਦੇ ਨੇ ਜੀ। ਹੂੰ ਧਰਤੀ ਆ। ਹੂੰ ਜੀ ਬਿਲਕੁਲ, ਦੇਖੋ ਇਹ ਤਾਂ ਅਸਰ ਹੁਣ ਤੋਂ ਹੀ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਦਾ ਇਹ ਕਹਿਣਾ ਹੈ ਕਿ ਸਾਡੀ ਜਿੰਨੀ ਵੀ ਵੋਟਾਂ ਨੇ ਉਹ ਇੱਥੇ ਅੰਮ੍ਰਿਤਪਾਲ ਸਿੰਘ ਨੂੰ ਜਾਣ ਵਾਲੀਆਂ ਨੇ।
ਹੂੰ ਹੂੰ
ਪਰ ਫਿਰ ਵੀ ਚਲੋ ਆਪਾਂ ਟਾਈਮ ਦੇ ਅਕੋਰਡਿੰਗ ਜੇਕਰ ਗੱਲ ਕਰੀਏ ਕਿ ਸਮਾਂ ਆਉਣ ਤੇ ਕਿਹੜੀ ਪਾਰਟੀ ਇੱਥੇ ਬਾਜ਼ੀ ਮਾਰ ਸਕਦੀ ਹੈ, ਇਹ ਤਾਂ ਅਜੇ ਵੀ ਇੱਥੇ ਸਸਪੈਂਸ ਹੀ ਬਣਿਆ ਹੋਇਆ ਹੈ।
ਹੂੰ ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਹੂੰ
ਪਰ ਫਿਲਹਾਲ ਦੀ ਘੜੀ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਇੱਥੇ ਟੱਕਰ ਵਾਲਾ ਇਸ ਬਾਰੇ ਲੋਕ ਸਭਾ ਚੁਣਾਵ ਹੋਣ ਵਾਲਾ ਹੈ।
ਹੂੰ ਕਿਉਂਕਿ ਪਬਲਿਕ ਵੀ ਬਹੁਤ ਜਾਗਰੂਕ ਹੋ ਚੁੱਕੀ ਹੈ ਹੁਣ, ਉਹਨਾਂ ਨੂੰ ਵੀ ਪਤਾ ਚੱਲ ਚੁੱਕਿਆ ਕਿ ਕਿਹੜਾ ਲੀਡਰ ਕਿੰਨੇ ਕੁ ਜਿਹੜੇ ਕੰਮ ਕਰ ਚੁੱਕਿਆ, ਕਿੰਨੇ ਕੁ ਜਿਹੜੇ ਕਰ ਸਕਦਾ, ਕਿ ਉਹ ਵੀ ਸੋਚ ਸਮਝ ਕੇ ਹੀ VOTING ਕਰਨਗੇ।
ਜੀ। ਹੂੰ ਜੀ।
ਹੂੰ
ਹੂੰ ਬਿਲਕੁਲ, ਇੱਥੇ ਦੇਖੋ ਸਾਰੀਆਂ ਜੇਕਰ ਆਪਾਂ ਪਾਰਟੀਆਂ ਦੀ ਗੱਲ ਕਰੀਏ ਤਾਂ ਮੈਕਸਿਮਮ ਸਾਰੀਆਂ ਹੀ ਪਾਰਟੀਆਂ ਦਾ ਵਿਰੋਧ ਵੀ ਹੋ ਰਿਹਾ ਹੈ ਤੇ ਸਾਰੀਆਂ ਨੂੰ ਕਿਤੋਂ ਨਾ ਕਿਤੋਂ ਸਮਰਥਨ ਵੀ ਮਿਲ ਰਿਹਾ ਹੈ।
ਹੂੰ ਬਿਲਕੁਲ।
ਤਾਂ ਵੱਡੀ ਗੱਲ ਇਹ ਹੈ ਕਿ ਸਾਰੀਆਂ ਪਾਰਟੀਆਂ ਫਿਲਹਾਲ ਦੀ ਘੜੀ ਤਾਂ ਇੱਕ ਪੈਮਾਨੇ ਦੇ ਵਿੱਚ ਆਪਾਂ ਦੇਖ ਸਕਦੇ ਹਾਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀ ਪਾਰਟੀ ਅੱਗੇ ਜਾਏਗੀ ਜਾਂ ਕਿਹੜੀ ਪਾਰਟੀ ਨੂੰ ਇੱਥੇ ਲੋਕ ਆਪਣਾ ਅ, ਸੀਟ ਦਿਵਾਉਂਦੇ ਨੇ, ਕੁਰਸੀ ਦਿਵਾਉਣ ਦੀ ਇੱਥੇ ਹਿੰਮਤ ਰੱਖਦੇ ਨੇ, ਇਹ ਤਾਂ ਆਉਣ ਵਾਲਾ ਵਕਤ ਤੈਅ ਕਰੇਗਾ।
ਹੂੰ ਹੂੰ
ਜਾਂ ਫਿਰ ਜਿਹੜੇ ਆਜ਼ਾਦ ਚੋਣ ਲੜ ਰਹੇ ਨੇ ਉਹ ਇਸ ਵਾਰ ਲੋਕਾਂ ਦਾ ਦਿਲ ਜਿੱਤਣਗੇ, ਉਹਨਾਂ ਦੇ ਦਿਲਾਂ ਦੇ ਵਿੱਚ ਉਤਰਨਗੇ, ਇਹ ਬਹੁਤ ਵੱਡੀ ਗੱਲ ਹੈ।
ਬਿਲਕੁਲ। ਜਾਂਦੇ ਜਾਂਦੇ ਮਾਨਸੂ, ਤੁਸੀਂ ਕੀ ਕਹਿਣਾ ਚਾਹੋਗੇ ਆਪਣੀ ਪਬਲਿਕ ਨੂੰ VOTING ਬਾਰੇ?
ਹੂੰ ਜੀ ਬਿਲਕੁਲ, ਦੇਖੋ ਵੋਟਾਂ ਬਾਰੇ ਤਾਂ ਆਪਾਂ ਹਮੇਸ਼ਾ ਤੋਂ ਹੀ ਆਪਣੇ ਦਰਸ਼ਕਾਂ ਨੂੰ ਜਾਗਰੂਕ ਕੀਤਾ ਹੈ ਕਿ ਤੁਸੀਂ ਵੀ ਸਮਝਦਾਰੀ ਦੇ ਨਾਲ ਉਸੇ ਲੀਡਰ ਨੂੰ ਇੱਥੇ ਵੋਟ ਪਾਉਣੀ ਹੈ ਜਿਹਦਾ ਕਿ ਇੱਥੇ ਵਾਕਈ ਲੱਗਦਾ ਹੈ ਕਿ ਕੰਮਕਾਜ ਲੋਕਾਂ ਦੇ ਲਈ ਜਾਂ ਲੋਕਾਂ ਦੇ ਪ੍ਰਤੀ ਉਹ ਕਰ ਸਕਦਾ ਹੈ।
ਹੂੰ ਬਿਲਕੁਲ।
ਕਿਉਂਕਿ ਦੇਖੋ ਆਪਣੀ ਇੱਕ ਵੋਟ ਬਹੁਤ ਜ਼ਿਆਦਾ ਕੀਮਤੀ ਹੈ। ਹਾਲਾਂਕਿ ਲੋਕ ਸਮਝਦੇ ਨੇ, ਕਈ ਲੋਕਾਂ ਨੂੰ ਮੈਂ ਕਹਿੰਦੇ ਹੋਏ ਵੀ ਸੁਣਿਆ ਕਿ ਆਪਣੀ ਇੱਕ ਵੋਟ ਦੇ ਨਾਲ ਕੀ ਹੋਏਗਾ।
ਹੂੰ
ਤਾਂ ਇੱਥੇ ਸਭ ਤੋਂ ਵੱਡੀ ਗੱਲ ਹੈ ਕਿ ਇੱਕ ਇੱਕ ਵੋਟ ਕਰਕੇ, ਜਿੱਦਾਂ ਇੱਕ ਇੱਕ ਤਿਨਕਾ ਜੋੜ ਕੇ ਚਿੜੀਆ ਘਰ ਬਣਾਉਂਦੀ ਹੈ, ਤਾਂ ਉਸੇ ਤਰ੍ਹਾਂ ਇੱਕ ਇੱਕ ਵੋਟ ਜੁੜ ਕੇ ਆਪਣਾ ਜਿਹੜਾ ਲੀਡਰ ਹੈ ਉਹ ਚੂਜ਼ ਹੁੰਦਾ ਹੈ।
ਹੂੰ ਹੂੰ
ਤਾਂ ਇੱਥੇ ਲੀਡਰਾਂ ਦੀ ਚੋਣ ਕਰਨਾ ਵੀ ਲੋਕਾਂ ਦੇ ਹੱਥ ਦੇ ਵਿੱਚ ਹੈ, ਤਾਂ ਇੱਥੇ ਲੋਕਾਂ ਨੂੰ ਸਮਝਦਾਰੀ ਦੇ ਨਾਲ ਵੋਟ ਪਾਉਣੀ ਚਾਹੀਦੀ ਹੈ।
ਹੂੰ ਬਿਲਕੁਲ ਮਾਨਸੂ, ਤੁਸੀਂ ਬਹੁਤ ਵਧੀਆ ਗੱਲ ਕਹੀ ਕਿ ਇੱਕ ਵੋਟ ਹੀ ਜਿਹੜੀ ਹੈ ਲੀਡਰ ਨੂੰ ਹਰਾ ਸਕਦੀ ਹੈ, ਇੱਕ ਹੀ ਵੋਟ ਜਿਹੜੀ ਹੈ ਲੀਡਰ ਨੂੰ ਜਿਤਾ ਸਕਦੀ ਹੈ।
ਜੀ। ਹੂੰ
ਇਸ ਲਈ ਵੋਟ ਦੀ ਜਿਹੜੀ ਕੀਮਤ ਹੈ ਬਹੁਤ ਜ਼ਿਆਦਾ ਹੈ।
ਹੂੰ
ਸਾਨੂੰ ਜਿਹੜਾ ਹੈ ਵੋਟ ਜ਼ਰੂਰ ਸੋਚ ਸਮਝ ਕੇ ਪਾਉਣੀ ਚਾਹੀਦੀ ਹੈ। ਜੋ ਤੁਹਾਨੂੰ ਲੀਡਰ ਅੱਛਾ ਲੱਗਦਾ ਹੈ, ਜੋ ਲੀਡਰ ਤੁਹਾਡੇ ਵਧੀਆ ਜਿਹੜੇ ਕੰਮ ਕਰ ਰਹੇ ਆ ਆਪਣੇ ਹਲਕੇ ਦੇ, ਕੀ ਡਿਵੈਲਪਮੈਂਟ ਹੋ ਰਹੀ ਹੈ, ਕੀ ਸਾਡੇ ਪੰਜਾਬ ਦੇ ਭਵਿੱਖ ਲਈ ਸੋਚ ਰਿਹਾ, ਉਸ ਨੂੰ ਦੇਖ ਕੇ ਜਿਹੜੀ ਹੈ ਵੋਟ ਜ਼ਰੂਰ ਸੋਚ ਸਮਝ ਕੇ ਪਾਉਣੀ ਚਾਹੀਦੀ, ਕਿਉਂਕਿ ਸਾਡਾ ਅਧਿਕਾਰ ਹੈ ਵੋਟ ਦਾ, ਜ਼ਰੂਰ ਇਹਦੇ ਵਿੱਚ VOTING ਸੋਚ ਸਮਝ ਕੇ ਕਰਨੀ ਚਾਹੀਦੀ ਹੈ।
ਬਿਲਕੁਲ। ਹੂੰ ਬਿਲਕੁਲ, ਤੇ ਅੱਜ ਕੱਲ੍ਹ ਤਾਂ ਦੇਖੋ ਹੂੰ ਬਿਲਕੁਲ, ਤੇ ਅੱਜ ਕੱਲ੍ਹ ਤਾਂ ਦੇਖੋ ਸੋਸ਼ਲ ਮੀਡੀਆ ਵੀ ਹੈ ਸਭ ਤੋਂ ਅੱਗੇ ਆਪਾਂ ਨੂੰ, ਮੈਨੂੰ ਲੱਗਦਾ ਇਸ ਅ, ਇਸ ਸਮੇਂ ਜੋ ਰੱਖ ਰਿਹਾ ਉਹ ਸੋਸ਼ਲ ਮੀਡੀਆ।
ਹੂੰ
ਤਾਂ ਇੱਥੇ ਸੋਸ਼ਲ ਮੀਡੀਆ ਦੇ ਜ਼ਰੀਏ ਆਪਣੇ ਕੋਲ ਸਾਰੀ ਜਿਹੜੀ ਇਨਫੋਰਮੇਸ਼ਨ ਹੈ ਉਹ ਪਹੁੰਚਦੀ ਰਹਿੰਦੀ ਹੈ, ਤਾਂ ਇੱਥੇ ਲੀਡਰਾਂ ਦਾ ਚਿਹਰਾ ਵੀ ਆਸਾਨੀ ਦੇ ਨਾਲ ਆਪਾਂ ਪੜ੍ਹ ਸਕਦੇ ਹਾਂ। ਜੀ।
ਬਿਲਕੁਲ ਜੀ। ਜਿਵੇਂ ਹੁਣ ਅਸੀਂ ਜੋ ਅੱਜ ਦਾ ਵਿਸ਼ਾ ਰੱਖਿਆ ਸੀਗਾ ਕਿ ਚੋਣਾਂ ਦੇ ਰਿਲੇਟਡ ਵਿਸ਼ਾ ਸੀ ਕਿ ਹੁਣ ਲੋਕ ਸਭਾ ਚੋਣਾਂ ਆ ਚੁੱਕੀਆਂ ਨੇ, ਹਰ ਪਾਰਟੀ ਦੇ ਲੀਡਰ ਨੇ ਆਪਣੇ ਆਪਣੇ ਨੋਮੀਨੇਸ਼ਨ ਭਰ ਦਿੱਤੇ ਨੇ, ਪਰ ਹੁਣ ਦੇਖਣਾ ਇਹ ਹੋਵੇ ਕਿ ਕਿਹੜੇ ਜਿਹੜੀ ਹੈ ਪਾਰਟੀ ਬਾਜੀ ਮਾਰਦੀ ਹੈ, ਕਿਹੜੇ ਜਿਹੜੇ ਲੀਡਰ, ਕਿਹੜੇ ਕਿਹੜੇ ਲੀਡਰ ਕਿਹੜੇ ਕਿਹੜੇ ਹਲਕੇ ਦੇ ਵਿੱਚ ਜਿਹੜੇ ਨੇ ਐਮਪੀ ਸੀਟ ਲੈ ਕੇ ਜਾਣਗੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਅੱਗੇ ਵੀ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ, ਜੁੜੇ ਰਹੋ aone punjabi tv ਦੇ ਨਾਲ ਤੇ ਸਾਨੂੰ ਦਿਓ ਇਜਾਜ਼ਤ। ਧੰਨਵਾਦ।